ਕਿਹੜੀ ਗੱਲ ਨਾਲ ਸ- ਸਭ ਕੁਝ ਲਿਆ ਕੇ ਦੇਣ ਦੇ ਆ।
ਕੀ ਦੇਣ ਡੇ ਨੇ? ਨਾਲੇ ਹੁਣ ਆ- ਅੱਡ ਹੋਣ ਨੂੰ ਫਿਰਨ ਡੇ ਨੇ, ਜੇ ਤਨਖਾਹ ਦੇ ਮਾਣ ਕਰਕੇ ਅੱਡ ਹੋਣ ਨੂੰ ਫਿਰਨ ਡਿਆ ਵਾ ਨਾ।
ਮੰਮੀ, ਮੇਰੇ ਮੂੰਹ ਇੱਕ ਵਾਰੀ ਸੁਣਿਆ ਵਾ ਡਾਉਣ ਦੀ?
ਹੈਂ? ਮੈਂ ਤੂੰ ਕਿੰਨੀ ਕਿੰਨੀ ਵਾਰੀ ਕਿਹਾ ਮੈਨੂੰ ਤੂੰ?
ਮੈਂ ਨੀ ਤੁਹਾਨੂੰ ਇੱਕ ਵਾਰੀ ਵੀ ਕਿਹਾ, ਤੁਸੀਂ ਕਿਹਾ ਵਾ ਘਰੋਂ ਬੇਦਖਲ ਕਰ ਦੇਣਾ ਵਾ।
ਤੂੰ ਤਾਂ ਪੰਜਾਹ ਵਾਰੀ ਮੈਨੂੰ ਕਿਹਾ। ਮੈਂ ਮੈਂ ਕਰਨਾ ਫਿਰ ਇਤਾਂ, ਜੇ ਤੂੰ ਆਪਣੀ ਆਈ ਦਾ ਤਾਂ ਮੈਂ ਕਰਨਾ ਫਿਰ।
ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ, ਮੈਂ ਇਹੋ ਗੱਲ ਕਹੀ ਆ ਮੈਂ ਉਹਨੂੰ ਪੜਾਉਣਾ ਵਾ।
ਸਭ ਕੋ ਮੇਰੇ ਨਾਲ ਹੀ ਆ ਨਾ, ਸਭ ਕੋ ਮੇਰੇ ਨਾਲ ਹੀ ਆ ਨਾ।
ਮੈਂ ਕੋਈ ਮੰਗਿਆ ਤੁਹਾਡੇ ਕੋਲ?
ਤੇ ਮੰਗਣਾ ਮੰਗਣਾ ਹੀ ਪੈਣਾ ਤੈਨੂੰ, ਮੁੜ ਕੇ ਨਾ ਤਲੀ ਜਾਏਗਾ ਮੇਰੇ ਗੱਜ ਨਾਲ ਗੱਲ ਕਰੀ ਤੂੰ।
ਮੈਂ ਤੇ ਅਜੇ ਵੀ ਕਹਿੰਨੀ ਆ ਵੀ ਦਲਜੀਤ ਸਮਝ ਜਾ, ਜਿਹੜੀ ਗੱਲ ਵੱਡੇ ਕਹਿੰਦੇ ਹੁੰਦੇ ਆ ਨਾ, ਉਹਨੂੰ ਸਮਝ ਜੀਦਾ ਵਾ।
ਸਵੇਰ ਦਾ ਲੱਗਾ ਵਾਂ, ਵੇਲਾ ਘਰ ਨੂੰ ਮਾਸਾ ਸਾਰ ਨਹੀਂ ਹੈਗੀ। ਹੁਣ ਘਰ ਜਾਣਾ ਵਾ, ਸੰਦੀਪ ਨੇ ਕਹਿਣਾ ਵਾ ਕਿ ਮੈਂ ਪਰਨੇ ਪੈਣਾ ਵਾ, ਘਰਦਿਆਂ ਕਹਿਣਾ ਮੈਂ ਪਾਉਣਾ ਨਹੀਂ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਸਹੁਰਿਆਂ ਦੀ ਮੰਨਾਂ ਕਿ ਜਾਂ ਘਰਦਿਆਂ ਦੀ ਮੰਨਾਂ। ਮੇਰਾ ਤਾਂ ਇਰਾਦਾ ਵਾ ਮੈਂ ਪਾ ਦੇਣਾ ਸੰਦੀਪ ਨੂੰ, ਜੋ ਮਰਜ਼ੀ ਹੋ ਜੇ, ਮੈਂ ਕਿਹੜੀ ਪਰਨੇ ਪਾ ਦੇਣਾ ਵਾ। ਇੱਕ ਆ ਵੀ ਚਾਰ ਵਾਲੇ ਦੇ ਹੋ ਗਏ ਪਾਸ, ਇਹ ਪੰਜਵਾਂ ਵਾ, ਇਹਨੂੰ ਵੀ ਪਾਸ ਕਰੀਏ। ਪੰਜ ਦੇ ਵੱਜ ਗਏ ਆ ਤੇ ਛੁੱਟੀ ਕਰੀਏ। ਜਾ ਕੇ ਨਾ ਐਸਡੀਓ ਨੂੰ ਦੱਸ ਦੇਣਾ ਵਾ ਕਿ ਅੱਧੀ ਲਾਈਨ ਕੰਪਲੀਟ ਹੋ ਗਈ ਆ, ਜਿਹੜੀ ਅੱਧੀ ਰਹਿੰਦੀ ਆ ਨਾ ਉਹ ਪੰਜ ਛੇ ਦਿਨਾਂ 'ਚ ਕਰ ਦਾਂਗੇ। ਚਲਾ ਵਧੀਆ ਵਾ, ਆਹੀ ਵਾਲਾ ਹੋ ਗਿਆ ਵਾ।
ਦੀਦੀ, ਭਾਜੀ ਨੂੰ ਵੀ ਕਹਿ ਦੇਣਾ ਸੀ, ਰਹਿ ਪੈਂਦੇ।
ਭਾਜੀ ਨੂੰ ਤਾਂ ਮੈਂ ਤਾਂ ਕਹਿੰਦੀ ਨਾ, ਜੇ ਤੁਹਾਡੇ ਕੰਮ ਚੰਗੇ ਹੁੰਦੇ, ਤੁਸੀਂ ਤੇ ਘਰ 'ਚ ਹਰ ਵੇਲੇ ਕਪੱਤ ਪਾਇਆ ਹੁੰਦਾ ਵਾ ਸੰਦੀਪ।
ਦੀਦੀ, ਕਪੱਤ ਕਾਹਦਾ ਪਾਉਣਾ ਵਾ? ਪੜਨ ਵੱਲੋਂ ਹੀ ਕਹਿ ਤਾ, ਇਹਦੇ ਵਿੱਚ ਕਿਹੜੀ ਵੱਡੀ ਗੱਲ ਵਾ?
ਮੇਰੀ ਗੱਲ ਸੁਣ, ਤੁਸੀਂ ਪਹਿਲਾਂ ਕਹਿਣਾ ਸੀ ਨਾ ਵੀ ਮੈਂ ਪੜ੍ਹਨਾ ਵਾ। ਜੇ ਇਹਨਾਂ ਨੂੰ ਪੁੱਗਦਾ ਹੁੰਦਾ ਤੇ ਰਿਸ਼ਤਾ ਕਰ ਲੈਂਦੇ, ਨਾ ਪੁੱਗਦਾ ਹੁੰਦਾ ਤੇ ਨਾ ਕਰਦੇ। ਜਦੋਂ ਤੁਸੀਂ ਚੰਗੇ ਘਰ ਆ ਜਾਂਦੀਆਂ ਜੇ ਨਾ, ਤੁਹਾਨੂੰ ਖੰਭ ਲੱਗ ਜਾਂਦੇ ਆ, ਫਿਰ ਤੁਸੀਂ ਗੱਲਾਂ ਡੈ ਪੈਂਦੀਆਂ ਜੇ ਕਰਨ, ਅਸੀਂ ਪੜ੍ਹਨਾ ਵਾ। ਬਸ ਵੇਖਿਆ ਨਹੀਂ ਵੀ ਇਹ ਸੌਖੇ ਆ ਤੇ ਆਪਣੀਆਂ ਫਰਮਾਇਸ਼ਾਂ ਰੱਖਣ ਲੱਗ ਪੈਂਦੀਆਂ ਜੇ। ਮਾੜਾ ਮੋਟਾ ਖਿਆਲ ਕਰਿਆ ਕਰੋ ਹਾਂ।
ਦੀਦੀ, ਹਾਂ ਗੱਲਾਂ ਤੁਸੀਂ ਕਰਦੇ ਚੰਗੇ ਨਹੀਂ ਲੱਗਦੇ। ਪਹਿਲਾਂ ਮੰਮੀ ਹੁਣਾਂ ਨੇ ਗੱਲ ਕੀਤੀ ਸੀ ਕਿ ਅਸੀਂ ਤੈਨੂੰ ਪੜ੍ਹਾਵਾਂਗੇ, ਹੁਣ ਇੱਥੇ ਆਣ ਕੇ ਮੁੱਕਰ ਗਏ ਆ। ਇਹ ਗੱਲ ਚੰਗੀ ਆ?
ਨਹੀਂ ਅੱਛਾ, ਅਸੀਂ ਮੁੱਕਰ ਗਏ? ਤੈਨੂੰ ਕਿੱਦਾਂ ਲੱਗਦਾ ਵਾ ਵੀ ਅਸੀਂ ਮੁੱਕਰ ਗਏ? ਸਾਨੂੰ ਤੇ ਕਿਸੇ ਗੱਲ ਦਾ ਪਤਾ ਨਹੀਂ ਹੈ। ਜੇ ਏਡਾ ਹੀ ਚਾਅ ਸੀ ਪੜ੍ਹਨ ਦਾ ਤੇ ਤੇਰੇ ਮਾਪਿਓ ਪੜ੍ਹਾ ਕੇ ਭੇਜਦੇ, ਏਦਾਂ ਕਿਉਂ ਭੇਜ ਦਿੱਤਾ ਉਹਨਾਂ ਨੇ ਫਿਰ?
ਮੈਂ ਤਾਂ ਪਹਿਲਾਂ ਹੀ ਉਹਨਾਂ ਨੂੰ ਕਿਹਾ ਸੀ ਕਿ ਨਾ ਵਿਆਹ ਕਰੋ। ਉਦੋਂ ਤੁਹਾਡੇ ਮੰਮੀ ਕਹਿੰਦੇ ਸੀ ਨਹੀਂ ਕੋਈ ਗੱਲ ਨਹੀਂ, ਅਸੀਂ ਪੜ੍ਹਾ ਲਾਂਗੇ। ਹੁਣ ਜਾ ਕੇ ਮੰਮੀ ਨਾਲ ਗੱਲ ਕਰੋ ਤੁਸੀਂ।
ਮੈਂ ਮੰਮੀ ਨਾਲ ਕੀ ਗੱਲ ਕਰਾਂ? ਤੁਸੀਂ ਵਿਆਹ ਵੱਲੋਂ ਨਾ ਮੰਨਦੇ ਤੇ ਮੰਮੀ ਆਪੇ ਪਿੱਛੇ ਹਟ ਜਾਂਦੇ। ਮੰਮੀ ਨੇ ਤੇ ਫਿਰ ਕਹਿਣਾ ਸੀ ਜਦੋਂ ਤੁਸੀਂ ਅੱਗੇ ਹੋ ਹੋ ਗੱਲਾਂ ਕਰਦੇ ਸੀ।
ਉਦੋਂ ਤੇ ਆ ਕੇ ਸੱਜ ਸਵਰ ਕੇ ਬਹਿ ਗਏ ਸੀ ਕਿ ਕੋਈ ਗੱਲ ਨਹੀਂ, ਰਿਸ਼ਤਾ ਦੇ ਦਿਓ ਸਾਨੂੰ। ਹੁਣ ਤੁਸੀਂ ਆਹ ਗੱਲਾਂ ਕਰਨ ਲੱਗ ਪਏ।
ਵੇਖ ਸੰਦੀਪ, ਜਿੰਨਾ ਪੜ੍ਹਨਾ ਹੁੰਦਾ ਵਾ ਨਾ, ਉਹ ਏਦਾਂ ਜ਼ਬਾਨ ਨਹੀਂ ਚਲਾਉਂਦੀਆਂ, ਉਹ ਆਪਣਾ ਨੀਵੇਂ ਰਹਿ ਕੇ ਕੰਮ ਕੱਢ ਜਾਂਦੀਆਂ ਵਾ। ਤੂੰ ਤੇ ਕਹਿੰਦੀ ਆ ਫਰਮਾਇਸ਼ਾਂ ਵੀ ਪੂਰੀਆਂ ਹੋਣ, ਜ਼ਬਾਨ ਵੀ ਪੂਰੀ ਚੱਲੇ, ਹੁਕਮ ਵੀ ਮੇਰਾ ਚੱਲੇ, ਇਹ ਸਾਰੇ ਕੰਮ ਇਕੱਠੇ ਨਹੀਂ ਹੋਣੇ।
ਇਹਦੇ ਵਿੱਚ ਦੀਦੀ ਜ਼ਬਾਨ ਵਾਲੀ ਕਿਹੜੀ ਗੱਲ ਵਾ? ਪੜਨ ਵੱਲੋਂ ਹੀ ਕਹਿਣ ਡਈ ਮੈਂ।
ਵੇਖ ਸੰਦੀਪ, ਸਾਡਾ ਫਰਜ਼ ਵਾ ਤੈਨੂੰ ਸਮਝਾਉਣ ਦਾ। ਤੇਰੇ ਤੋਂ ਪਹਿਲਾਂ ਰੁਪਿੰਦਰ ਆਈ ਆ, ਅੱਜ ਤੱਕ ਨਾ ਤੇ ਉਹ ਸਾਡੇ ਅੱਗੇ ਬੋਲੀ ਆ, ਮਾਨ ਇੱਜ਼ਤ ਵੀ ਪੂਰਾ ਕਰਦੀ ਆ, ਨਾ ਤੇ ਵਿਚਾਰੀ ਨੇ ਕੋਈ ਫਰਮਾਇਸ਼ ਰੱਖੀ ਆ। ਤੇ ਇਹ ਵੀ ਗੱਲ ਨਹੀਂ ਹੈਗੀ ਵੀ ਉਹਦੀਆਂ ਫਰਮਾਇਸ਼ਾਂ ਪੂਰੀਆਂ ਨਹੀਂ ਹੁੰਦੀਆਂ। ਜਿਹੜੀ ਚੀਜ਼ ਉਹਨੂੰ ਚਾਹੀਦੀ ਆ ਸਮੇਂ ਨਾਲ ਉਹਨੂੰ ਮਿਲਦੀ ਆ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਅਸੀਂ ਆਪਣੀ ਮਨਮਰਜ਼ੀ ਚਲਾਉਣ ਲੱਗ ਪਈਏ। ਨਾਲੇ ਦੂਜੀ ਗੱਲ ਇਹ ਆ, ਤੈਨੂੰ ਅਸੀਂ ਤਾਂ ਕਰਕੇ ਸਮਝਾਉਣ ਡਏ ਆ, ਕੱਲ ਨੂੰ ਤੇਰੇ ਕਰਕੇ ਦੋਵੇਂ ਭਰਾ ਜੇ ਵੱਖ ਹੋ ਗਏ ਨਾ ਤੇ ਘਰ 'ਚ ਕਲੇਸ਼ ਬੜਾ ਪੈਣਾ ਵਾ, ਨਾਲੇ ਫਿਰ ਤੂੰ ਚੰਗੀ ਰਹੇਂਗੀ।
ਕਾਹਦਾ ਦੀਦੀ ਤੁਸੀਂ ਸਮਝਾਉਣ ਡੇ ਆ? ਤੁਸੀਂ ਤੇ ਉੱਡ ਉੱਡ ਕੇ ਪੈਣ ਡੇ ਅੱਗਿਓਂ, ਫਿਰ ਕੀ ਹੈ ਜੇ ਪੜ੍ਹਾ ਦੋਗੇ ਤੇ?
ਵੇਖ ਸੰਦੀਪ, ਉੱਡ ਕੇ ਪੈਣ ਵਾਲੀ ਗੱਲ ਨਹੀਂ ਹੈਗੀ। ਮੈਂ ਤੇ ਤੈਨੂੰ ਪਿਆਰ ਨਾਲ ਵੀ ਬੜੀ ਵਾਰੀ ਕਿਹਾ ਵਾ, ਪਰ ਮੈਂ ਕਿਹਾ ਤੈਨੂੰ ਸਮਝ ਨਹੀਂ ਲੱਗੀ ਤੇ ਏਦਾਂ ਕਹਿ ਕੇ ਵੇਖ ਲਾਂ ਤੇ ਲੱਗਣੀ ਤੈਨੂੰ ਏਦਾਂ ਵੀ ਨਹੀਂ ਆ। ਮੈਂ ਤੇ ਤੈਨੂੰ ਫਿਰ ਕਹਿੰਨੀ ਆ ਵੀ ਆਪਣੀਆਂ ਐਵਲੀਆਂ ਫਰਮਾਇਸ਼ਾਂ ਨਾ ਰੱਖ। ਜਿੰਨਾ ਪੜ੍ਹਨਾ ਹੀ ਪੜ੍ਹ ਲਿਆ ਵਾ, ਦਲਜੀਤ ਵਧੀਆ ਕਮਾਉਂਦਾ ਵਾ, ਘਰ ਬਾਰ ਆਪਣਾ ਚਲਾਉਣ ਜੋਗਾ ਹੈਗਾ ਵਾ।
ਤੇ ਦੀਦੀ ਮੈਂ ਵੀ ਇਹੋ ਚਾਹੁੰਦੀ ਆ ਕਿ ਚੱਲ ਮੈਨੂੰ ਵਧੀਆ ਨੌਕਰੀ ਮਿਲ ਜੂਗੀ, ਸਿਰਫ ਬਸ ਇਹੀ ਸਾਥ ਮੇਰਾ ਦੇਣ ਡੇ ਆ, ਤੁਸੀਂ ਸਾਰਾ ਟੱਬਰ ਇੱਕ ਪਾਸੇ ਆ।
ਤੇ ਫਿਰ ਤੂੰ ਕੀ ਚਾਹੁੰਦੀ ਆ ਕਿ ਤੁਸੀਂ ਦੋਵੇਂ ਜਾਣੇ ਵੱਖਰੇ ਹੋ ਜਾਓ ਤੇ ਮੰਮੀ ਉਧਰ ਹੋ ਜਾਣ ਤੇ ਰੁਪਿੰਦਰ ਫੇਰ ਕੇ?
ਮੈਂ ਵੱਖਰੇ ਹੋਣ ਵਾਲੀ ਤੇ ਕੋਈ ਗੱਲ ਹੀ ਨਹੀਂ ਕੀਤੀ, ਮੈਂ ਤਾਂ ਸਗੋਂ ਰਾਜੀ ਖੁਸ਼ੀ ਕਹਿਣ ਡਈ ਆ ਕਿ ਚੱਲ ਮੰਨ ਜੋ।
ਤੇ ਹੁਣ ਤੁਸੀਂ ਰਾਜੀ ਖੁਸ਼ੀ ਜਿਨ੍ਹਾਂ ਨੇ ਮੰਨਣਾ ਸੀ ਨਾ ਉਹ ਮੰਨ ਗਿਆ ਵਾ, ਹੋਰ ਨਹੀਂ ਉਹ ਕਿਸੇ ਨੇ ਮੰਨਣਾ।
ਫਿਰ ਨਾ ਪੜ੍ਹੀ ਲਿਖੀ ਕੁੜੀ ਲੱਭਦੇ ਤੁਸੀਂ, ਘਰ ਦਾ ਕੰਮ ਵਾਲੀ ਲੱਭ ਲੈਂਦੇ।
ਤੇ ਮੈਂ ਤੇ ਉਦੋਂ ਹੀ ਕਿਹਾ ਸੀ ਵੀ ਤੁਸੀਂ ਮਨਾ ਕਰ ਦਿੰਦੇ।
ਜਦੋਂ ਰਿਸ਼ਤਾ ਹੋਇਆ ਸੀ ਨਾ, ਪੜ੍ਹਨ ਵਾਲਾ ਵੀ ਤੁਸੀਂ ਹਟਾਇਆ ਸੀ, ਉਹ ਮੈਨੂੰ ਪੜ੍ਹਨ ਦਿੰਦੇ ਤੇ ਵਧੀਆ ਗੱਲ ਸੀ ਨਾ।
ਜੇ ਅਸੀਂ ਹਟਾਇਆ ਸੀ ਨਾ ਤੇ ਹੁਣ ਕਿਹੜਾ ਅਸੀਂ ਕਹਿਣ ਡਏ ਆ ਵੀ ਤੂੰ ਪੜ੍ਹ। ਅਸੀਂ ਤੇ ਇਹੋ ਕਹਿਣ ਡਏ ਆ ਵੀ ਆਪਣੇ ਘਰ ਬਹੋ, ਬੱਚਿਆਂ ਨੂੰ ਟਿਊਸ਼ਨ ਪੜ੍ਹਾ ਲਿਆ ਕਰ ਜੇ ਬਹੁਤੀ ਗੱਲ ਆ ਪੜ੍ਹਨ ਦੀ। ਤੇ ਬਾਕੀ ਇਹ ਗੱਲ ਵਾ, ਜੇ ਤੂੰ ਏਦਾਂ ਆਪਣੀਆਂ ਮਨਮਾਨੀਆਂ ਕਰੇਂਗੀ ਨਾ, ਕੱਲ ਨੂੰ ਰੁਪਿੰਦਰ ਨੇ ਵੀ ਬਰਾਬਰ ਹੋ ਕੇ ਕਰਨੀਆਂ ਵਾ, ਫਿਰ ਕਿੱਥੋਂ ਇੱਕ ਦੂਜੇ ਦੇ ਖਰਚੇ ਪੂਰੇ ਕਰੋਗੀਆਂ?
ਦੀਦੀ ਜਦੋਂ ਉਹ ਮੰਨਣ ਡੇ ਆ ਤੇ ਫਿਰ ਕਾਹਤੋਂ ਕਰਦੇ ਤੁਸੀਂ ਇਦਾਂ? ਰੁਪਿੰਦਰ ਦੀਦੀ ਮੰਨਦੇ ਆ, ਫਿਰ ਤੁਹਾਨੂੰ ਕੀ ਗੱਲ ਵਾ?
ਮੈਨੂੰ ਤੇ ਕੋਈ ਗੱਲ ਨਹੀਂ, ਮੰਮੀ ਮੰਨਦੇ ਆ।
ਮੈਂ ਸਗੋਂ ਸੋਚਿਆ ਸੀ ਕਿ ਚੱਲ ਦੀਦੀ ਆਣ ਕੇ ਸਮਝਾਉਣਗੇ, ਪਰ ਤੁਸੀਂ ਵੀ ਉਲਟ ਪਈ ਜਾਂਦੇ ਅੱਗਿਓਂ।
ਤੇ ਮੈਂ ਤੇ ਸਮਝਾਉਣ ਹੀ ਡਈ ਆ। ਮੈਂ ਤੇ ਤੁਹਾਨੂੰ ਇਹੀ ਕਹਿਣੀ ਆ ਵੀ ਤੁਸੀਂ ਨਾ ਪੜੋ, ਜੇ ਨਾ ਪੜੋਗੇ ਤੇ ਤਾਂ ਕੀ ਹੋ ਜਾਊਗਾ? ਬਾਕੀ ਜੇ ਰੁਪਿੰਦਰ ਮੰਨਦੀ ਆ ਤੇ ਮੰਨੀ ਰਵੇ, ਮੰਮੀ ਤੇ ਨਹੀਂ ਨਾ ਮੰਨੇ ਹੈਗੇ। ਜੇ ਦਲਜੀਤ ਮੰਨਿਆ ਵਾ ਤੇ ਮਨਾਈ ਰੱਖ।
ਜਿੰਨੇ ਜਿੰਨੇ ਨਹੀਂ ਮੰਨਣਾ ਨਾ ਮੰਨੋ, ਮੈਂ ਤਾਂ ਪੜ੍ਹ ਕੇ ਰਹਿਣਾ, ਠੀਕ ਆ ਨਾ?
ਤੇ ਮੇਰੀ ਵੀ ਇੱਕੋ ਗੱਲ ਆ ਕਰੇਂਗੀ ਨਾ, ਪੜਨ ਤੈਨੂੰ ਮੈਂ ਵੀ ਨਹੀਂ ਦਿੰਦੀ।
ਅੱਗੇ ਤੁਹਾਡੀ
ਸੌ ਗੱਲਾਂ ਦੀ ਇੱਕੋ ਗੱਲ ਆ, ਤੂੰ ਪੜ੍ਹ ਕੇ ਦੱਸੀ। ਅੱਗੇ ਤੇ ਆਪਣੀ ਮਨਮਰਜ਼ੀ ਕਰਦੀ ਹੈ ਨਾ, ਹੁਣ ਮੈਨੂੰ ਕਰਕੇ ਦੱਸ। ਤੇਰੀ ਤੇ ਹਵਾ ਹੀ ਹੋਰ ਹੋ ਗਈ ਆ।
ਹੱਦ ਹੀ ਹੋ ਗਈ ਆ ਦੀਦੀ ਵਾਲੀ। ਮੈਂ ਤਾਂ ਸੋਚਿਆ ਸੀ ਕਿ ਚੰਗੇ ਹੀ ਬੜੇ ਆ, ਉਹਦੇ ਅੱਗੇ ਉੱਡ ਉੱਡ ਕੇ ਬੜਾ ਪੈਣ ਡੇ ਸੀ।
ਕੀ ਗੱਲ ਹੋਈ ਆ?
ਹੋਣਾ ਕੀ ਸੀ, ਜੋ ਦੀਦੀ ਬੈਠੇ ਮੇਰੇ ਲਾਗੇ, ਬੜੀਆਂ ਗੱਲਾਂ ਸੁਣਾਈਆਂ ਉਹਨਾਂ ਨੇ।
ਅੱਛਾ, ਕਿਹੜੀ ਗੱਲ ਤੋਂ?
ਇਹ ਪੜ੍ਹਨ ਵੱਲੋਂ ਕਹਿੰਦੇ ਨਹੀਂ ਪੜਾਉਣਾ ਤੈਨੂੰ।
ਮੈਂ ਤੈਨੂੰ ਅੱਗੇ ਆਖਿਆ ਸੀ, ਉਹ ਹੈ ਹੀ ਇਦਾਂ ਦੀ ਆ।
ਤੂੰ ਕਹਿੰਦੀ ਪੜ੍ਹ ਕੇ ਕੀ ਕਰਨਾ, ਘਰ ਦਾ ਕੰਮ ਕਰਿਆ ਕਰ, ਉਹ ਵੀ ਤੇ ਕਰਦੀ ਆ ਰੁਪਿੰਦਰ ਵੀ। ਤੇ
ਤੂੰ ਪੜਨ ਬਾਰੇ ਉਹਦੇ ਨਾਲ ਗੱਲ ਹੀ ਨਹੀਂ ਕਰਨੀ।
ਮੈਂ ਤੇ ਕੋਈ ਗੱਲ ਹੀ ਨਹੀਂ ਕੀਤੀ, ਮੈਂ ਸਗੋਂ ਕਹਿਣ ਡਈ, ਮੈਂ ਕਿਹਾ ਭਾਜੀ ਵੀ ਰਹਿ ਪੈਂਦੇ ਰਾਤ, ਤੇ ਕਹਿੰਦੀ ਉਹਨਾਂ ਨੇ ਕੀ ਰਹਿਣਾ ਸੀ ਇੱਥੇ, ਤੁਸੀਂ ਤੇ ਆਪਣਾ ਕਲੇਸ਼ ਪਾਇਆ ਘਰ 'ਚ।
ਨਹੀਂ ਕਾਹਦਾ ਕਲੇਸ਼ ਪਾਇਆ ਵਾ ਦੱਸ ਭਲਾ?
ਇਹੀ ਗੱਲ ਮੈਂ ਕਹੀ ਸੀ, ਅੱਗੇ ਉੱਡ ਉੱਡ ਕੇ ਪੈਣ ਲੱਗ ਪਏ। ਅਸੀਂ ਤੇ ਕਹਿੰਦੇ ਕਿਹਾ ਹੀ ਨਹੀਂ ਤੁਹਾਨੂੰ ਕਿ ਪੜਾਉਣਾ ਵਾ।
ਪੈਣ ਲੱਗ ਪਈ ਉੱਡ ਕੇ। ਉਹੋ ਜਿਹਾ ਭਾਈਆ ਵਾ ਜਿਹੜਾ ਇੱਥੇ ਛੱਡ ਕੇ ਭੱਜ ਗਿਆ ਇਹਨੂੰ।
ਉਹ ਅੱਗੇ ਸੌ ਸੌ ਗੱਲਾਂ ਸੁਣਾ ਗਈ ਆ। ਮੈਂ ਜੋ ਮਰਜ਼ੀ ਕਰ ਲਓ, ਮੈਂ ਤੇ ਹੁਣ ਪੜ੍ਹਨਾ ਹੀ ਆ।
ਸੁਣਾ ਗਈ ਗੱਲਾਂ। ਤੂੰ ਜਵਾਬ ਦੇਣਾ ਹੀ ਠੋਕ ਕੇ ਅੱਗਿਓਂ।
ਮੈਂ ਕਹਿ ਹੀ ਉਹਨਾਂ ਨੂੰ ਤੇ ਕਹਿੰਦੇ ਮੰਮੀ ਨੇ ਤੇ ਕਿਹਾ ਨਹੀਂ ਸੀ, ਉੱਥੇ ਤੇ ਕੋਈ ਗੱਲ ਹੀ ਨਹੀਂ ਹੋਈ ਪੜਨ ਵੱਲੋਂ।
ਅੱਛਾ,
ਮੈਂ ਕਿਹਾ ਮੰਮੀ ਨੂੰ ਜਾ ਕੇ ਮੰਮੀ ਨੇ ਮੈਂ ਕਿਹਾ ਜਾ ਕੇ ਗੱਲ ਕਰੋ ਤੁਸੀਂ।
ਮੈਂ ਕਿਹਾ ਤੂੰ ਨਾਲ ਨਹੀਂ ਗਈ ਉਦੋਂ, ਆਪਾਂ ਉੱਥੇ ਹੀ ਦੋਵੇਂ ਜਣੇ। ਇਹ ਨਾਲ ਨਹੀਂ ਨਾ ਗਈ, ਇਹਨੂੰ ਤਾਂ ਨਹੀਂ ਪਤਾ, ਨਾ ਮੰਮੀ ਨੇ ਦੱਸਿਆ ਹੋਣਾ ਇਹਨੂੰ।
ਮੈਂ ਤਾਂ ਠੋਕ ਕੇ ਜਵਾਬ ਦੇਤਾ ਵਾ, ਅੱਗੇ ਪਤਾ ਨਹੀਂ ਮਾਂ ਲਾਗੇ ਚੱਲ ਗਈ ਆ।
ਜੇ ਸਾਰੇ ਇਦਾਂ ਗਾਂਡੇ ਨਾ ਇਕੱਠੇ ਹੋ ਗਏ ਆ, ਹੁਣ ਮੈਂ ਭਰਾ ਕੇ ਦੱਸੂਗਾ। ਆ ਵੇਖ ਕਿੱਦਾਂ ਬਾਹਰ ਰੌਲਾ ਪਾਉਣ ਡੀਆਂ ਵਾ।
ਮੈਂ ਕਿਹਾ ਜਦੋਂ ਇਹ ਮੰਨਣ ਡਿਆ, ਫਿਰ ਮੈਂ ਕਿਹਾ ਤੁਹਾਨੂੰ ਮਾਵਾਂ ਧੀਆਂ ਨੂੰ ਕੀ ਗੱਲ ਵਾ ਮੰਨਣ ਲੱਗਿਆ।
ਓਏ ਰਲ ਗਏ ਆ ਸਾਰੇ ਹੀ। ਮੈਨੂੰ ਤਾਂ ਲੱਗਦਾ ਨਾ ਅਰੇ ਰੁਪਿੰਦਰ ਭਾਬੀ ਨਹੀਂ ਆ, ਇਹ ਵਿੱਚੋਂ ਨਾ ਦੋਵੇਂ ਪਾਸੇ ਦੀ ਗੱਲ ਕਰਦੀ ਓ, ਜਿੱਥੇ ਤੱਕ ਮੈਨੂੰ ਲੱਗਦਾ ਵਾ। ਤੇਰੇ ਨਾਲ ਚੰਗੀ ਆ, ਮੰਮੀ ਨਾਲ ਵੀ ਚੰਗੀ ਆ।
ਨਹੀਂ ਨਹੀਂ, ਰੁਪਿੰਦਰ ਦੀਦੀ ਬੜੇ ਚੰਗੇ ਆ, ਅੱਜ ਤੱਕ ਤੇ ਮੈਂ ਕੋਈ ਗੱਲ ਨਹੀਂ ਸੁਣੀ ਉਹਨਾਂ ਦੀ। ਤੇ ਨਾਲੇ ਨਾ ਜੋਤ ਦੀਦੀ ਮੈਨੂੰ ਪਤਾ ਕੀ ਕਹਿੰਦੇ ਸੀ, ਕਹਿੰਦੇ ਜੇ ਜ਼ਿਆਦਾ ਪੜਨ ਦਾ ਸ਼ੌਂਕ ਆ ਨਾ ਤੇ ਉੱਥੇ ਚੱਲ ਜਾ ਆਪਣੇ ਪਿੰਡ,
ਅੱਛਾ,
ਹੱਦ ਹੀ ਹੋ ਗਈ ਐ ਇਹਨਾਂ ਵਾਲੀ, ਅੱਗੋਂ ਜਵਾਬ ਦਿੰਦੀ ਹੈ ਠੋਕ ਠੋਕ ਕੇ ਮੰਮੀ ਜੀ।
ਇਹਦੀ ਤੇ ਜ਼ਬਾਨ ਚਾਰ ਹੱਥ ਲੰਮੀ, ਮੈਂ ਤੇ ਉਦਣ ਹੀ ਇਹਨੂੰ ਵੇਖਿਆ ਸੀ। ਉਹ ਬੜਾ ਆਪਣੇ ਬੰਨੇ- ਲੜ ਲੱਗਾ ਜਾਂਦਾ ਵੱਖ ਕਰਦੇ ਮੈਨੂੰ।
ਮੈਂ ਨਾ ਮੈਂ ਤੇ ਹੁਣ ਕਿਹਾ, ਮੈਂ ਕਿਹਾ ਸੰਦੀਪ ਨਾ ਪੜ੍ਹ, ਜੇ ਨਾ ਪੜ੍ਹੇਂਗੀ ਤੇ ਫਿਰ ਕੀ ਹੋ ਜਾਊਗਾ? ਤੇ ਅੱਗੋਂ ਕਹਿੰਦੀ ਕਰ ਲੋ ਜੋ ਕਰਨਾ ਵਾ, ਤੇ ਮੈਂ ਤੇ ਪੜ੍ਹਨਾ ਹੀ ਆ। ਹੁਣ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਆ, ਇਹ ਡੈਪੀ ਆਪਣੀਆਂ ਮਨਮਾਨੀਆਂ ਕਰਨ, ਦਲਜੀਤ ਨੂੰ ਇਹਨੇ ਲਾ ਲਿਆ ਵਾ ਮਗਰ। ਤੁਸੀਂ ਥੋੜੇ ਜਿਹੇ ਸਿੱਧੇ ਹੋ ਜਾਓ, ਪੜ੍ਹਨ ਵੱਲੋਂ ਬਿਲਕੁਲ ਨਾ ਹਾਮੀ ਭਰਿਓ ਇਹਨੂੰ।
ਮੈਂ ਤੇ ਉਦਣ ਦੀ ਨੀ ਹਾਮੀ ਭਰਨ ਡਈ ਵੀ ਮੈਂ ਨਹੀਂ ਜਾਣ ਦੇਣੀ। ਸਾਡੇ ਘਰ ਕਿਹੜੀ ਨੂੰਹ ਧੀ ਜਿਹੜੀ ਕੋਈ ਬਾਹਰ ਜਾਣ ਡਈ, ਸਾਡੇ ਘਰਾਂ 'ਚ ਜਾਂਦੀ ਕੋਈ ਬਾਹਰ?
ਮੈਂ ਤੇ ਕਿਹਾ, ਮੈਂ ਕਿਹਾ ਫਿਰ ਰੁਪਿੰਦਰ ਕੱਲ ਨੂੰ ਕਹੂਗੀ, ਨਾਲੇ ਮੈਨੂੰ ਕਹਿੰਦੀ ਇਹ ਭਾਜੀ ਨੂੰ ਰੱਖ ਲੈਣਾ ਸੀ। ਮੈਂ ਕਿਹਾ ਜਿੱਦਾਂ ਤੁਸੀਂ ਕੁੱਤ ਕਲੇਸ਼ ਪਾਇਆ ਵਾ, ਭਾਜੀ ਮੈਨੂੰ ਜਾ ਕੇ ਗੱਲਾਂ ਕਰੂਗਾ।
ਸ਼ਰਮ ਨਹੀਂ ਆਉਂਦੀ ਮਾਸਾ ਇਹੋ ਜਿਹੀਆਂ ਗੱਲਾਂ ਕਰ?
ਸ਼ਰਮ ਹੀ ਨਹੀਂ ਨਾ ਆਉਂਦੀ ਮੰਮੀ ਜੀ, ਗੱਲਾਂ ਤੇ ਅੱਗੋਂ ਇਦਾਂ ਕਰਦੀ ਆ ਜਿੱਦਾਂ ਪਤਾ ਨਹੀਂ ਕੀ ਹੁੰਦਾ। ਮੈਂ ਕਿਹਾ ਵੀ ਪਹਿਲਾਂ ਪੜ੍ਹ ਕੇ ਆਉਂਦੀ, ਇਹ ਤੁਸੀਂ ਕਿਹਾ ਸੀ ਨਾ ਪੜ੍ਹ, ਅਸੀਂ ਪੜ੍ਹਾ ਲਾਂਗੇ। ਮੈਂ ਅਸੀਂ ਨਹੀਂ ਕਿਸੇ ਨੂੰ ਕਿਹਾ ਕਿਉਂ।
ਨਹੀਂ, ਮੈਂ ਤੇ ਇਹਨੂੰ ਆਖਿਆ ਵੀ ਜੇ ਤੂੰ ਤੈਨੂੰ ਅਸੀਂ ਕਹਿ ਹੀ ਦਿੱਤਾ ਸੀ ਤੈਨੂੰ ਪੜ੍ਹਾ ਲਾਂਗੇ, ਉਦੋਂ ਹੀ ਆਪਣੀ ਮਾਂ ਨੂੰ ਇਹ ਆਖਦੀ ਵੀ ਮੇਰਾ ਰਿਸ਼ਤਾ ਨਾ ਕਰੋ ਤੁਸੀਂ ਅਜੇ।
ਤੇ ਕਹਿੰਦੀ ਆ ਮੰਮੀ ਜੀ ਹੁਣ ਵੀ ਗੱਲਾਂ ਕਰਦੀ ਆ ਅੱਗੋਂ। ਮੈਂ ਤੇ ਮੰਮੀ ਨੂੰ ਆਖਿਆ ਸੀ, ਤੁਸੀਂ ਕਹਿੰਦੇ ਸੀ ਨਾ ਪੜ੍ਹ, ਅਸੀਂ ਤੇ ਰਿਸ਼ਤਾ ਨਹੀਂ ਕਰਨਾ। ਮੈਂ ਕਿਹਾ ਤੁਸੀਂ ਮਨਾ ਕਰ ਦਿੰਦੇ, ਅਸੀਂ ਕਿਹੜਾ ਜ਼ਬਰਦਸਤੀ ਗਏ ਹਾਂ ਉੱਥੇ।
ਤੇ ਤੁਸੀਂ ਉਦੋਂ ਮਨਾ ਕਰ ਦਿੰਦੇ। ਆਹੋ, ਅਸੀਂ ਕਿਹੜਾ ਜ਼ੋਰ ਨਾਲ ਕੱਢ ਕੇ ਲੈ ਆਉਣ ਲੱਗੇ ਤੁਹਾਨੂੰ।
ਪਤਾ ਨਹੀਂ ਮੰਮੀ ਜੀ ਇਹਨਾਂ ਨੂੰ ਸਮਝ ਕਿਉਂ ਨਹੀਂ ਆਉਂਦੀ, ਮਾੜਾ ਜਿਹਾ ਸੌਖਾ ਘਰ ਵੇਂਦੀਆਂ।
ਤੇ ਜੇ ਇਹ ਆਂਦੀ ਮੈਂ ਪੜ੍ਹਨਾ ਵਾ ਤੇ ਪੜ੍ਹਨਾ ਹੀ ਦੇਣਾ ਨੀਗਾ, ਭਾਵੇਂ ਜੋ ਮਰਜ਼ੀ ਵੀ ਹੋ ਜੇ।
ਨਹੀਂ ਨਹੀਂ, ਇਹ ਤੇ ਭਲਾ ਗੱਲ ਹੀ ਪੱਕੀ ਆ ਨਾ ਵੀ ਪੜ੍ਹਨ ਨਹੀਂ ਅਸੀਂ ਦੇਣਾ।
ਨਾ ਨਾ ਦਲਜੀਤ
ਮਾੜਾ ਜਿਹਾ ਸੌਖਾ ਘਰ ਵੇਖਿਆ ਵਾ ਤੇ ਅੱਗੋਂ ਆਪਣੀਆਂ ਫਰਮਾਇਸ਼ਾਂ ਰੱਖਣ ਲੱਗ ਪਏ।
ਦਲਜੀਤ ਕਰਦਾ ਆਪਣੀ ਮਰਜ਼ੀ, ਹੁਣ ਆਂਦਾ ਮੈਂ ਮੈਂ ਤਨਖਾਹ ਤੇ ਪੜ੍ਹਾ ਲਾਂਗਾ। ਕਿੰਨਾ ਕੁ ਚਿਰ ਤਨਖਾਹ ਤੇ ਪੜ੍ਹਾਏਂਗਾ ਆਪਣੀ ਤੇ ਤੂੰ?
ਨਹੀਂ ਨਹੀਂ, ਇਹ ਗੱਲ ਤੇ ਮੰਮੀ ਜੀ ਵਾਰਾ ਹੀ ਨਹੀਂ ਖਾਣੀ।
ਆਹੋ,
ਮੁੜ ਕੇ ਇਹਨਾਂ ਕਹਿਣਾ ਘਰ ਦਾ ਖਰਚਾ ਦੋ, ਸਾਰੀਆਂ ਚੀਜ਼ਾਂ ਦਾ ਅੱਧ ਦੋ, ਜਿਹੜੀ ਪਹਿਲਾਂ ਦੀ ਆਈ ਉਹਨੂੰ ਤੇ ਕਹਿੰਦੇ।
ਇਹਨੂੰ ਅੱਧ ਕੱਖ ਵੀ ਨੀ ਮਿਲਣਾ, ਇਹਨਾਂ ਨੂੰ ਬੇਦਖਲ ਕਰਕੇ ਘਰੋਂ ਕੱਢਣਾ।
ਤੂੰ ਕਹਿ ਨਾ ਮੈਂ ਕੋ ਚੱਲ ਜਾ ਉੱਥੇ, ਇੱਥੇ ਵਿਆਹੀ ਆਈ ਆ ਮੈਂ।
ਆਪੇ ਪੜ੍ਹਾ ਦੇਣਗੇ ਤੈਨੂੰ। ਅੱਗੇ ਕਹਿੰਦੇ ਜ਼ਬਾਨ ਲੜਾਉਂਦੀ ਆ।
ਕੋਈ ਗੱਲ ਨਹੀਂ, ਮੈਂ ਕਰਦਾ ਇਹਨਾਂ ਨਾਲ ਗੱਲ। ਹੈ ਕਿੱਥੇ ਐ?
ਮਾਵਾਂ ਧੀਆਂ ਬੈਠੀਆਂ ਉੱਥੇ।
ਮੈਂ ਕਰਦਾ ਜਾ ਕੇ ਗੱਲ ਇਹਨਾਂ ਨਾਲ।
ਤੁਸੀਂ ਹੁਣ ਜ਼ਿਆਦਾ ਲੜਿਓ ਨਾ, ਠੀਕ ਆ ਨਾ?
ਕੋਈ ਗੱਲ ਨਹੀਂ, ਮੈਂ ਕਰ ਲੈਣਾ ਗੱਲ ਇਹਨਾਂ ਨਾਲ।
ਜਿੰਨੇ ਅੜੀਏ ਫਿਰ ਸਾਰਾ ਦਿਨ ਘਰ ਕਰਨਾ ਵਾ, ਉਹ ਚ- ਚਾਹੀਦਾ ਤੇ ਉਹਨੂੰ ਆ ਸਭ ਕੁਛ। ਇਹਨਾਂ ਨੂੰ ਫਿਰ ਕੀ ਚਾਹੀਦਾ ਵਾ ਇਹਨਾਂ ਨੂੰ?
ਹੋਰ ਕੀ ਆ, ਪਤਾ ਨਹੀਂ ਮੰਮੀ ਜੀ ਇਹਦੇ ਦਿਮਾਗ 'ਚ ਕੀ ਫਿਰਿਆ ਵਾ, ਇੱਕੋ ਗੱਲ ਕਰੀ ਜਾਂਦੀ, ਮੈਂ ਤੇ ਪੜ੍ਹਨ ਨੂੰ ਆਖਿਆ, ਪੜ੍ਹਨ ਨੂੰ ਆਖਿਆ। ਇੱਕ ਗੱਲ ਹੋਰ ਦੱਸਾਂ, ਜੇ ਹੁਣ ਕਰੂਗੀ ਨਾ ਮੈਂ ਪੜ੍ਹਨ ਨੂੰ ਆਖਿਆ ਕਿ ਉਹ ਚੁੱਕ ਬੈਗ ਤੇ ਚੱਲ ਪਏ ਕੇ, ਜਦੋਂ ਪੜ੍ਹ ਲੇਂਗੀ ਉਦੋਂ ਆ ਜੀ।
ਨਹੀਂ, ਮੈਂ ਤੇ ਸਿੱਧੇ ਜਵਾਬ ਦੇਈ ਜਾਨੀ ਆ ਇਹਨੂੰ।
ਹੋਰ ਕੀ ਹੈ, ਇਹਨਾਂ ਦੇ ਹੱਦ ਹੀ ਕਰਤੀ ਮੰਮੀ ਜੀ, ਵੱਡਾ ਨਹੀਂ ਵੇਂਦੀਆਂ, ਛੋਟਾ ਨਹੀਂ ਵੇਂਦੀਆਂ, ਅੱਗੋਂ ਬੋਲ ਬੋਲ ਦੱਸਦੀਆਂ ਵਾਂ।
ਤੇ ਬੁਲਾਉਣ ਉਹ ਡਿਆ ਵਾ, ਕਸੂਰ ਤਾਂ ਜਾਨ ਦਲਜੀਤ ਦਾ ਵਾ ਸਾਰਾ ਹੀ।
ਕੋਈ ਗੱਲ ਨਹੀਂ, ਜੇ ਬੁਲਾਉਂਦਿਆ ਵਾ ਨਾ ਉਹਨੂੰ ਮੈਂ ਚੁੱਪ ਆਪੇ ਕਰਾ ਲੂੰਗੀ।
ਨਾ
ਤੁਸੀਂ ਹੁਣ ਇੱਕੋ ਗੱਲ ਕਰਨੀ ਆ, ਬੈਗ ਚੁੱਕ ਤੇ ਚੱਲ ਪੇਕੇ, ਜਿੱਦਣ ਪੜ੍ਹ ਲੇਂਗੇ ਉਦਣ।
ਇਦਾਂ ਦੀ ਗੱਲ ਜ਼ਿਆਦਾ ਹੀ ਵਧੀ ਜਾਂਦੀ ਆ। ਜੇ ਮਾੜਾ ਮੋਟਾ ਮੰਮੀ ਨੇ ਮੰਨਣਾ ਵੀ ਨਾ, ਦੀਦੀ ਆਣ ਕੇ ਹੋਰ ਸਿਆਪਾ ਪਾਤਾ ਵਾ। ਮੈਂ ਤਾਂ ਸੋਚਿਆ ਸੀ ਕਿ ਦੀਦੀ ਚੰਗੇ ਹੀ ਬੜੇ ਆ, ਮੈਨੂੰ ਕੀ ਪਤਾ ਇਦਾਂ ਦੇ ਨਿਕਲਣਾ ਇਹਨਾਂ ਨੇ।
ਰੁਪਿੰਦਰ ਨੇ ਰਹਿ ਜਾਣਾ ਇਹਦੇ ਕੰਮ ਕਰਨ ਜੋਗੀ।
ਹੋਰ ਕੀ ਹੈ ਮੰਮੀ, ਪਤਾ ਨਹੀਂ ਇਹਨਾਂ ਨੂੰ ਸਮਝ ਕਿਉਂ ਨਹੀਂ ਆਉਂਦੀ।
ਨੀ ਸਮ
ਜੋਤ, ਮੇਰੀ ਗੱਲ ਸੁਣ, ਮੈਂ ਸਾਰੀਆਂ ਗੱਲਾਂ ਸੁਣ ਡਿਆ ਵਾਂ। ਤੂੰ ਕੁੜੀ ਹੋ ਕੇ ਆਪਣੀ ਭਰਜਾਈ ਦਾ ਸਾਥ ਨਹੀਂ ਦੇਣ ਦੀ।
ਵੀਰ ਜੀ, ਸਾਥ ਤੇ ਮੈਂ ਦੇਣ ਡਈ ਆ, ਹੋਰ ਸਾਥ ਕਿੱਦਾਂ ਦਵਾਂ? ਤੁਸੀਂ ਦੱਸੋ ਵੀ ਜੇ ਸੰਦੀਪ ਪੜਨ ਚਲ ਗਈ, ਰੁਪਿੰਦਰ ਨਾ ਕਹੂਗੀ ਵੀ ਮੈਂ ਕੋਈ ਕੰਮ ਕਰਨਾ ਵਾ? ਜਦੋਂ ਮੈਂ ਇੱਥੇ ਰਹਿੰਦੀ ਹਾਂ, ਮੈਂ ਨਹੀਂ ਘਰ ਦਾ ਕੰਮ ਕਰਦੀ। ਜੇ ਰੁਪਿੰਦਰ ਭਾਬੀ ਆਈ ਆ ਤੇ ਉਹ ਨਹੀਂ ਘਰ ਦਾ ਕੰਮ ਕਰਦੀ। ਜੇ ਸੰਦੀਪ ਕਰ ਲੂਗੀ ਤੇ ਫਿਰ ਕੀ ਹੋ ਜਾਊਗਾ? ਅਸੀਂ ਤੇ ਮੰਮੀ ਦਾ ਸੋਚਣ ਦੇ ਆ।
ਉਹ ਘਰ ਦਾ ਕੰਮ ਉਹਨੇ ਕਰਕੇ ਜਾਣਾ ਕਰਨਾ ਵਾ, ਦਸ ਵਜੇ ਕਾਲਜ ਲੱਗਦੇ ਆ, ਤੈਨੂੰ ਵੀ ਪਤਾ ਇਹ ਗੱਲ ਦਾ।
ਮੈਨੂੰ ਵੀ ਪਤਾ ਵਾ ਇਹ ਗੱਲ ਦਾ ਵੀ ਦਸ ਵਜੇ ਕਾਲਜ ਲੱਗਦੇ ਆ, ਪਰ ਇਹਦਾ ਮਤਲਬ ਇਹ ਥੋੜੀ ਆ ਵੀ ਉਹ ਸਾਰਾ ਕੰਮ ਕਰਕੇ ਜਾਇਆ ਕਰੂਗੀ। ਮੈਨੂੰ ਪਤਾ ਵਾ ਜਿੰਨਾ ਕੁ ਕੰਮ ਕਰਨਾ ਵਾ ਇਹਨੇ ਘਰ ਦਾ। ਜੇ ਕਰਨਾ ਹੁੰਦਾ ਤੇ ਇਹ ਵਾਲੇ ਤਾਨੇ ਮਿਹਣੇ ਨਹੀਂ ਉਹਨੇ ਮਾਰਨੇ ਵੀ ਮੈਂ ਪੜ੍ਹਨਾ ਵਾ।
ਮੇਰੀ ਗੱਲ ਸੁਣ, ਦਸ ਵਜੇ ਜਾਣਾ ਵਾ, ਦੋ ਵਜੇ ਆ ਜਾਣਾ ਵਾ। ਸਵੇਰੇ ਵੀ ਕੰਮ ਹੋਏ ਨਾ, ਸ਼ਾਮ ਨੂੰ ਵੀ ਕੰਮ ਹੋਏ ਨਾ, ਕੰਮ ਕਿਹੜਾ ਰਹਿਣਾ ਨੀ।
ਨੀ ਇਹਦੀਆਂ ਤੂੰ ਗੱਲਾਂ ਸੁਣਨੀਆਂ ਫੇਰ ਇਹਦੀਆਂ। ਇਹ ਸਾਰੇ ਕੰਮ ਪਵਾੜੇ ਇਹਦੇ ਪੈਣ ਡਏ ਨੇ, ਜਿੰਨੇ ਪੈਣ ਡਏ ਆ।
ਮੰਮੀ, ਜਾਂ ਫਿਰ ਗੱਲ ਨਾ ਕਰਦੇ ਜਿਹੜੀ ਤੁਸੀਂ ਗੱਲ ਕੀਤੀ।
ਵੇਖ ਦਲਜੀਤ, ਇੱਕੋ ਗੱਲ ਵਾ ਸਾਡੀ, ਅਸੀਂ ਨਹੀਂ ਪੜ੍ਹਾ ਸਕਦੇ। ਜੇ ਤੇ ਉਹਨੇ ਪੜ੍ਹਨਾ ਵਾ ਆਪਣੇ ਪਿੰਡ ਚਲ ਜੇ, ਜੇ ਤੇਰਾ ਨਹੀਂ ਸਰਦਾ ਤੇ ਤੂੰ ਵੀ ਚਲ ਜਾ।
ਨਹੀਂ, ਪਿੰਡ ਕੋ ਚੱਲ ਜੇ, ਮੈਂ ਕਮਾਉਣ ਡਿਆ ਵਾਂ, ਮੈਂ ਪੈਸੇ ਲਾ ਲੂੰਗਾ, ਭਰਾ ਲੂੰਗਾ ਉਹਨੂੰ ਮੈਂ।
ਅਰੇ ਤੂੰ ਮਾਣ ਨਾ ਕਰ, ਤੈਨੂੰ ਇੰਨੀ ਵਾਰੀ ਆਖਾਂ ਵੀ ਨਾ ਮਾਣ ਕਰ ਆਪਣੀ ਨੌਕਰੀ ਦਾ।
ਮੰਮੀ, ਮਾਂ ਨੇ ਕਿਹੜੀ ਗੱਲ ਦੱਸੋ ਭਲਾ?
ਤੂੰ ਮੈਂ ਨੌਕਰੀ ਦਾ ਮਾਣ ਨਾ ਕਰ, ਇਹ ਬੜੇ ਬੜਿਆਂ ਦੀਆਂ ਟੁੱਟ ਜਾਂਦੀਆਂ ਹੁੰਦੀਆਂ ਨੇ।
ਉਹ ਮਾਂ ਨਹੀਂ ਆ ਮੰਮੀ,
ਮੈਂ ਤੇ ਤੁਹਾਨੂੰ ਆਖਿਆ ਵਾ ਵੀ ਜੇ ਤੁਸੀਂ ਨੌਕਰੀ ਕਰਨ ਦੇ ਜੇ ਨਾ, ਸੰਦੀਪ ਦੇ ਪੇਕੇ ਚਲ ਜਾਓ, ਨਾਲੇ ਵਾਹਵਾ ਉੱਥੇ ਸੱਜਿਆ ਕਰੋਗੇ ਵੀ ਸਹੁਰੇ ਬੈਠੇ ਜੇ, ਨਾਲੇ ਉੱਥੇ ਕਮਾਈ ਦਿਆ ਕਰੋ, ਪਤਾ ਲੱਗ ਜੂਗਾ ਵੀ ਕਿੰਨੀ ਕੁ ਆਉਂਦੀ ਆ। ਇਸ ਘਰ ਚੋਂ ਤੁਹਾਨੂੰ ਕੱਖ ਨਹੀਂ ਮਿਲਣਾ ਵੱਖਰੇ ਹੋਣ ਦੇ, ਮੈਂ ਸਿੱਧਾ ਕਹਿੰਨੀ ਆ।
ਪੜ੍ਹੀ ਲਿਖੀ ਹੈਗੀ ਆ ਤੂੰ, ਕਿੱਦਾਂ ਦੀ ਸਲਾਹਾਂ ਦੇਣੀ ਮੈਨੂੰ ਦੱਸ ਭਲਾ?
ਮੈਂ ਸਲਾਹ ਚੰਗੀ ਦਿੱਤੀ ਆ, ਮੰਮੀ ਨੂੰ ਰੋਲ ਦੋ ਫਿਰ ਫੜ ਕੇ।
ਕਿਹੜੀ ਗੱਲ ਬੋਲਣਾ, ਸਭ ਕੁਝ ਲਿਆ ਕੇ ਦੇਣ ਡੇ ਆ।
ਕੀ ਦੇਣ ਡੇ ਨੇ? ਨਾਲੇ ਹੁਣ ਅੱਡ ਹੋਣ ਨੂੰ ਫਿਰਨ ਡੇ ਨੇ, ਜੇ ਤਨਖਾਹ ਦੇ ਮਾਣ ਕਰਕੇ ਅੱਡ ਹੋਣ ਨੂੰ ਫਿਰਨ ਡਿਆ ਵਾ ਨਾ।
ਮੰਮੀ, ਮੇਰੇ ਮੂੰਹ ਇੱਕ ਵਾਰੀ ਸੁਣਿਆ ਵਾ ਡਾਉਣ ਦੀ?
ਹੈਂ, ਮੈਂ ਤੂੰ ਕਿੰਨੀ ਕਿੰਨੀ ਵਾਰੀ ਕਿਹਾ ਮੈਨੂੰ ਤੂੰ ਤੂੰ ਤਾਂ ਪੰਜਾਹ ਵਾਰੀ ਮੈਨੂੰ ਕਿਹਾ।
ਮੈਂ ਤੁਹਾਨੂੰ ਇੱਕ ਵਾਰੀ ਕਿਹਾ, ਤੁਸੀਂ ਕਿਹਾ ਵਾ ਘਰੋਂ ਬੇਦਖਲ ਕਰ ਦੇਣਾ ਵਾ।
ਮੈਂ ਮੈਂ ਕਰਨਾ ਫਿਰ ਇਤਾਂ, ਜੇ ਤੂੰ ਆਪਣੀ ਆਈ ਦਾ ਤਾਂ ਮੈਂ ਕਰਨਾ ਫਿਰ।
ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ, ਮੈਂ ਇਹੋ ਗੱਲ ਕਹੀ ਆ, ਮੈਂ ਉਹਨੂੰ ਭਰਾਉਣਾ ਵਾ।
ਸਭ ਕੋ ਮੇਰੇ ਨਾਲ ਹੀ ਆ ਨਾ, ਸਭ ਕੋ ਮੇਰੇ ਨਾਲ ਹੀ ਆ ਨਾ, ਤੇ ਮੰਗਣਾ ਮੰਗਣਾ ਹੀ ਪੈਣਾ ਤੈਨੂੰ।
ਮੈਂ ਕੋਈ ਮੰਗਿਆ ਤੁਹਾਡੇ ਕੋਲ?
ਮੁੜ ਕੇ ਨਾ ਤਲੀ ਜਾਏਗਾ ਮੇਰੇ ਗੱਜ ਨਾ ਗੱਲ ਕਰੀ ਤੂੰ।
ਮੈਂ ਤੇ ਅਜੇ ਵੀ ਕਹਿੰਨੀ ਆ ਵੀ ਦਲਜੀਤ ਸਮਝ ਜਾ, ਜਿਹੜੀ ਗੱਲ ਵੱਡੇ ਕਹਿੰਦੇ ਹੁੰਦੇ ਆ ਨਾ ਉਹਨੂੰ ਸਮਝ ਜੀਦਾ ਵਾ, ਪਰ ਪਤਾ ਨਹੀਂ ਤੁਹਾਡੇ ਦੋਵਾਂ ਜੀਆਂ ਨੂੰ ਕੀ ਹੋ ਗਿਆ।
ਉਹ ਨਿੱਕੀ ਜੀ ਗੱਲ ਵਾ, ਪਤਾ ਨਹੀਂ ਤੁਸੀਂ ਸਾਰੇ ਟੱਬਰ ਨੇ ਕਿੱਡਾ ਹੌਲਾ ਬਣਾਤਾ ਤੁਸੀਂ।
ਤੇਰੇ ਵਾਸਤੇ ਨਿੱਕੀ ਆ ਨਾ, ਫਿਰ ਰੁਪਿੰਦਰ ਨੂੰ ਵੀ ਪੜ੍ਹਾ ਲਈ, ਉਹਦੇ ਤੇ ਵੀ ਤੂੰ ਖਰਚਾ ਕਰ ਲਈ।
ਤੇ ਉਹ ਪਹਿਲਾਂ ਕਹਿ ਦਿੰਦੇ ਫਿਰ ਨਵੇਂ ਵਿਆਹ ਆਈ ਭਾਬੀ, ਉਹਨਾਂ ਕਿਹਾ ਇੱਕ ਵਾਰੀ ਪਰ ਲਓ, ਜੇ ਕਹਿੰਦੇ ਆਪਾਂ ਭਰਾ ਦੇਣਾ ਸੀ।
ਉਹਨੇ ਤੇ ਆਪਣਾ ਘਰ ਸਾਂਭਿਆ ਵਾ, ਤੁਹਾਡੇ ਵਾਂਗੂ ਗੱਲਾਂ ਨਹੀਂ ਕੀਤੀਆਂ।
ਉਹਨੇ ਵੀ ਘਰ ਸਾਂਭ ਲੈਣਾ ਵਾ ਜਿਹੜੀ ਨਵੀਂ ਆਈ ਹੈ।
ਆਪਣੇ ਵਾਰੀ ਮਿਰਚਾਂ ਲੱਗਦੀਆਂ ਵਾ ਤੈਨੂੰ। ਮੰਮੀ ਜੀ ਮਿਰਚਾਂ ਲੱਗੀਆਂ, ਫੂੰ ਫੂੰ ਕਰਦਾ ਗਿਆ ਕਿ ਨਹੀਂ?
ਨਹੀਂ ਦਫਾ ਹੋਣ ਦੇ ਪਰ ਜਾਂਦਾ ਤੇ ਜਾਂਦੇ ਨੂੰ ਜਿੱਧਰ ਨੂੰ ਜਾਂਦਾ ਵਾ ਇਹ।
ਮੈਂ ਤੁਹਾਨੂੰ ਕਿਹਾ ਵਾ ਵੀ ਆਪਣੀ ਗੱਲ ਤੇ ਅੜੇ ਰਹੋ, ਠੀਕ ਹੈ ਨਾ, ਤੇ ਫਿਕਰ ਨਾ ਕਰਿਓ।
ਨਾ ਮੈਂ ਤੇ ਅੜੀ ਮੈਨੂੰ ਤਾਂ ਉਹ ਕੁੜੀ ਦਾ ਪਿਆ ਵੀ ਉਹਨ ਇਹਨੂੰ ਇਹਨੂੰ ਰੋਲ ਛੱਡਣਾ ਵਾ
ਨਹੀਂ ਨਹੀਂ, ਤੁਸੀਂ ਆਪਣੀ ਗੱਲ ਤੇ ਰਹੋ, ਐਵੇਂ ਫਿਕਰ ਨਾ ਕਰਿਓ ਕਿਸੇ ਵੀ ਗੱਲ ਦਾ।
ਨਾ।
ਤੇ ਬੈਠੋ, ਮੈਂ ਰੋਟੀ ਲਿਆਵਾਂ, ਇਹਨਾਂ ਦਾ ਤੇ ਇਹੋ ਕੁੱਤ ਕਲੇਸ਼ ਰਹਿਣਾ।
ਇਹ ਮਗਰ ਲੱਗਾ ਵਾ ਉਹਦੇ, ਹੁਣ ਮਗਰ ਲੱਗੇ ਨੇ, ਹੁਣ ਇਹ ਖਰੇ ਕੀ ਕਰਨਾ ਵਾ ਤੇ ਕੀ ਨਹੀਂ ਕਰਨਾ ਇਹਨੇ।